ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮੈਂ ਤੇ ਬਿੱਟੂ ਚੱਲੇ ਆਂ ਰੇਹ ਡੇਗਣ, ਅੱਜ ਅਸੀਂ ਦੋਨੇ ਜਾਣੇ ਰਹਿ ਗਏ। ਤੇ ਬਾਅਦ ਅੱਜ ਕੋਈ ਜ਼ਿਆਦਾ ਬੋਰੀਆਂ ਵੀ ਨਹੀਂ ਹੈਗੀਆਂ, ਸਿਰਫ ਛੇ ਬੋਰੀਆਂ ਹੀ ਨੇਗੀਆਂ। ਤੇ ਬਾਅਦ ਸਿੱਟ ਕੇ ਫਿਰ ਉਸ ਤੋਂ ਬਾਅਦ ਜਿਹੜੀ ਕੱਲ੍ਹ ਰੇਹ ਡੇਗਿਆ ਉਹ ਰਮਾਵਾਂਗੇ ਕਣਕ, ਤੇ ਉਹ ਕਣਕ ਡੈਡੀ ਰਮਾ ਰਹੇ ਨੇਗੇ। ਤੇ ਅਸੀਂ ਚੱਲੇ ਆਂ ਚੌਂਟਾ ਸਾਹਿਬ, ਜਿੱਧਰ ਘਰ ਵਾਲੇ ਵਾਹਨ ਨੇ ਆਪਣੇ, ਉਧਰ ਰੇਹ ਡੇਗਣ। ਮੈਂ ਤੇ ਬਿੱਟੂ ਜਾ ਰਹੇ ਆਂ ਟਰੈਕਟਰ ਤੇ, ਮਗਰ ਧਰੇ ਹੋਏ ਨੇ ਬੋਰੀਆਂ ਲੈਂਕਾਂ ਦੇ ਉੱਤੇ। ਮਿਲਦੇ ਆਂ ਖੇਤ ਜਾ ਕੇ ਜੀ, ਦਿਖਾਉਣੇ ਆ ਤੁਹਾਨੂੰ ਬਲੌਗ ਦੇ ਵਿੱਚ ਸਾਰਾ ਕੁਝ ਅੱਜ। ਲਓ ਜੀ, ਤੇ ਪਹੁੰਚ ਗਏ ਆਪਾਂ ਖੇਤ, ਤੇ ਇੱਥੇ ਡੇਗਾਂਗੇ ਆਪਾਂ ਰੇਹ। ਆ ਗਿਆ ਬਿੱਟੂ ਰੇਹ ਲਾਹੁਣ। ਹਾਂਜੀ, ਤੇ ਝੋਲਿਆਂ 'ਚ ਪਾ ਲਿਆ ਆਪਾਂ ਰੇਹ, ਤੇ ਨਾਲ ਬਿੱਟੂ ਵੀ ਚੱਲਿਆ। ਚੱਲਦੇ ਆਂਗੇ ਤੇ ਲੱਗਦੇ ਆਂ ਡੇਗਣ। ਦੇਖਾਂ ਕਿੰਨੇ ਟਾਈਮ 'ਚ ਡੇਗਾਂਗੇ ਅੱਜ ਛੇ ਬੋਰੀਆਂ। ਇਹ ਖੇਤ ਆ ਗਿਆ ਆਪਣਾ ਚੌਂਟਾ ਸਾਹਿਬ ਗੁਰਦੁਆਰੇ ਦੇ ਜਮਾਂ ਕੋਲੇ, ਤੇ ਆਪਣਾ ਘਰ ਦਾ ਵਾਹਣ ਵੀ ਉੱਧਰ ਸਾਹਮਣੇ ਆ ਗਿਆ, ਤੇ ਇੱਕ ਦੋ ਕਿੱਲੇ ਹੋਰ ਨੇ ਇੱਧਰ, ਸਾਰਾ ਇੱਥੇ ਇਕੱਠਾ ਆ ਗਿਆ। ਤੇ ਅੱਜ ਬਸ ਆਪਾਂ 6 ਕਿੱਲਿਆਂ 'ਚ ਡੇਗਣਾ, ਬਾਕੀ ਤੇ ਫਿਰ ਡੇਗਾਂਗੇ, ਉਹ ਲੇਟ ਬੀਜੀ ਹੈ ਕਣਕ, ਹਨਾ ਰਾਜੂ? ਲਓ ਜੀ, ਤੇ ਡੈਡੀ ਚਾਹ ਲੈ ਕੇ ਆ ਗਏ ਸੀਗੇ, ਤੇ ਉਹ ਚਾਹ ਫੜਾ ਕੇ ਦੁਬਾਰੇ ਚਲੇ ਗਏ ਪਿੰਡ ਕੋਲੇ ਉਧਰ ਖੇਤ। ਤੇ ਇੱਥੇ ਵੀ ਅਸੀਂ ਚਲਾਤੀ ਮੋਟਰ, ਇੱਧਰੋਂ ਜਿੱਧਰੋਂ ਰੇਹ ਸਿੱਟ ਤਾ ਉੱਧਰ ਲੱਗ ਗਏ ਪਾਣੀ ਲਾਉਣ ਬਸ। ਤੇ ਫਿਰ ਆ ਇੰਨਾ ਸਿੱਟ ਤਾ, ਬਾਕੀ ਉਹ ਤਿੰਨ ਬੋਰੀਆਂ ਰਹਿ ਗਈਆਂ, ਉੱਧਰਲੇ ਖੇਤ ਸਿੱਟ ਦਾਂਗੇ। ਪੀਏ ਚਾਹ ਹੁਣ ਗਰਮ ਗਰਮ। ਲਓ ਜੀ, ਤੇ ਰੇਹ ਸਾਰਾ ਡਿੱਗਤਾ। ਇਹ ਬਾਬਾ ਖੜਾ ਆਪਣੇ ਇੱਧਰ।
ਕਿਹੜਾ ਹੈ?
ਕੋਈ ਨਹੀਂ। ਤੇ ਹੁਣ ਚੱਲਦੇ ਆਂ ਘਰ ਨੂੰ।
ਅਸੀਂ ਮਾੜੀ ਮਾੜੀ ਜਿਹੀ ਰੋਜ਼ ਬਣਾਉਂਦੇ ਰੀਲਾਂ।
ਹਾਂ, ਆਹ ਕਿਉਂ ਮਾੜੀ ਮਾੜੀ ਰੀਲਾਂ ਵੀ ਸਿੱਖ ਗਿਆ ਹੈ। ਲੈ ਬਿੱਟੂ, ਟਰੈਕਟਰ ਕੇ ਕੋਲੇ ਖੜ, ਤੇਰੀ ਫੋਟੋ ਖਿੱਚਾਂ। ਚੱਕ। ਲਓ ਜੀ, ਤੇ ਰੇਹ ਸਾਰਾ ਡੇਗ ਗਿਆ ਨਾ, ਹੁਣ ਚੱਲੇ ਆਪਾਂ ਘਰ ਨੂੰ। ਤੇ ਰੋਟੀ ਦਾ ਟਾਈਮ ਹੋ ਗਿਆ, ਭੁੱਖ ਵੀ ਲੱਗੀ ਆ, ਜਾ ਕੇ ਰੋਟੀ ਪਾਣੀ ਖਾਵਾਂਗੇ। ਬਿੱਟੂ, ਇੱਧਰ ਦੇਖੋ। ਠੀਕ ਹੈ, ਚੱਲੇ ਜੀ ਘਰ ਨੂੰ। ਹਾਂਜੀ ਬਾਈ, ਤੇ ਆ ਗਏ ਸੀ ਆਪਾਂ ਘਰੇ ਖੇਤੋਂ, ਤੇ ਸੰਨੀ ਵਗੈਰਾ ਕਰਤੀ ਬਸ। ਬਿੱਟੂ ਦਾਣਾ ਪਾ ਰਿਹਾ ਹੁਣ, ਉਹ ਲੈਣ ਗਿਆ। ਤੇ ਇਸ ਤੋਂ ਬਾਅਦ ਧੋਵਾਂਗੇ ਆਪਾਂ ਟਰੈਕਟਰ। ਅੱਜ ਧੋਵਾਂਗੇ ਇਹਨੂੰ, ਕਿਉਂਕਿ ਗੰਢਾਂ ਵਾਲੀ ਸੀਜ਼ਨ ਤੋਂ ਬਾਅਦ ਧੋਤਾ ਨਹੀਂ ਸੀ, ਇਦਾਂ ਹੀ ਖੜਾ ਤਾ ਸੀ ਆਪਾਂ।
ਮੂਹਰੋਂ ਨੀਵਾਂ ਜਿਹਾ ਲੱਗਦਾ ਹੁਣ, ਬਸ ਛੇਤੀ ਟਾਇਰ ਪਾ ਦਾਂਗੇ ਇਹਦੇ ਮੂਹਰੇ ਉੱਚੇ। ਤੇ ਆ ਮੱਝ ਕੱਲ੍ਹ ਆਪਾਂ ਨਵੀਂ ਲਿਆਂਦੀ ਮੰਡੀ ਤੋਂ, ਮਾਨਸਾ ਤੋਂ, 75,000 ਦੀ। ਹਾਂਜੀ, ਤੇ ਪਾਣੀ ਮਾਰ ਕੇ ਆਪਾਂ ਸਰਫ ਮਾਰਤਾ ਸੀਗਾ ਤੇ ਹੁਣ ਲਾਈਟ ਭੱਜ ਗਈ। ਤੇ ਹਲੇ ਇਹ ਮੈਨੂੰ ਲੱਗਦਾ ਜਦੋਂ ਲਾਈਟ ਆਊ ਉਦੋਂ ਸੁੱਕ ਜਾਊਗਾ। ਹੁਣ ਲਾਈਟ ਚੱਲ ਗਈ, ਅੱਧ ਵਿਚਾਲੇ ਹੋ ਗਿਆ ਕੰਮ। ਚਲੋ ਕੋਈ ਨਹੀਂ। ਲਓ ਜੀ, ਤੇ ਧਾਰਾਂ ਦਾ ਕੰਮ ਕਰਤਾ ਸਟਾਰਟ। ਇੱਕ ਚੋ ਲਈ 1 ਨੰਬਰ ਵਾਲੀ, ਦੋ, ਤਿੰਨ, ਇੱਕ ਉਹ ਵੱਧ ਗਈ, ਹੁਣ ਉਹ ਚੋਵਾਂਗੇ। ਤੇ ਆ ਡਾਲ ਦੇ ਬਿੱਟੂ ਇਸਮੇਂ। ਇਹ ਤੇ ਹੀ ਮਾਰਤਾ ਪਾਣੀ, ਲਾਈਟ ਆ ਗਈ ਸੀਗੀ। ਤੇ ਹੁਣ ਸੁੱਕੀ ਜਾਂਦਾ ਬਸ ਇਹ ਖੜਾ। ਡੁੱਲਣ ਤੋਂ ਬੋਚ ਕੇ ਚੰਗਾ ਬਿੱਟੂ। ऊपर उठा ले बाल्टी, ऊपर ऊपर उठा ले। हाँ, जल्दी जल्दी डाल दे, फिर नहीं डुलेगा। हाँ, ਵਿੱਚ ਹੀ ਪਾ ਦੇ, ਵਿੱਚ ਹੀ ਝੱਗ, ਕੋਈ ਨਾ। ਹਾਂ, ਹਲੇ ਆ ਕੇ ਪਾ ਦੇ। दूसरी, उसका कट्टा छोड़ दे, मैं चोता हूँ इसको। वो चिब्बा हो गया थोड़ा सा इसका, वो खूंजे वाला। हाँ। ਤੇ ਚੌਥੀ ਮੈਂਸ ਲਿਆਂਦੀ, ਇਹਦੇ ਨਾਲ ਵੀ ਕੱਟਾ ਹੀ ਆਇਆ। ਜਿਹੜੀ ਉਹ ਵੇਚੀ, ਉਹਦੇ ਨਾਲ ਵੀ ਕੱਟਾ ਸੀ ਤੇ ਸਾਰੀਆਂ ਨਾਲ ਕੱਟੇ ਆ ਗਏ। ਅੱਜ ਥੋੜਾ ਦਊ ਕਿਉਂਕਿ ਦੁਪਹਿਰੇ ਦਾ ਕੱਟਾ ਖੁੱਲ ਗਿਆ ਸੀ, ਇਹ ਚੁੰਘ ਗਿਆ ਸੀਗਾ। ਹਾਂਜੀ, ਤੇ ਧਾਰਾਂ ਕੰਮ ਸਾਰਾ ਆਪਾਂ ਨਿਬੇੜਤਾ, ਚੋ ਲੀਆਂ ਸੀਗੀਆਂ ਕਿਆ। ਤੇ ਹੁਣ ਟਰੈਕਟਰ ਵੀ ਧੋ ਲਿਆ ਸੀ ਆਪਾਂ, ਪਾਣੀ ਮਾਰਤਾ ਜਦੋਂ ਲਾਈਟ ਆ ਗਈ ਸੀ। ਤੇ ਇਹਨੂੰ ਹੁਣ ਆਪਾਂ ਲਾਉਣੇ ਅੰਦਰ, ਕਿਉਂਕਿ ਰਾਤ ਨੂੰ ਤਰੇਲ ਪੈ ਜਾਂਦੀ ਆ ਤੇ ਕੱਲ੍ਹ ਨੂੰ ਮਾਰਾਂਗੇ ਇਹਦੇ ਉੱਤੇ ਪਾਲਸ। ਹੁਣ ਲਾਈਏ ਇਹਨੂੰ ਅੰਦਰ, ਫੇਰ ਚੱਲਿਆ ਦੁੱਧ ਪਾਉਣ। ਹਾਂਜੀ, ਤੇ ਆਪਣਾ ਕੰਮ ਸਾਰਾ ਨਿਬੜ ਗਿਆ ਸੀ, ਟਰੈਕਟਰ ਆਪਾਂ ਲਾਤਾ ਸੀ ਅੰਦਰ ਤੇ ਹੁਣ ਆਏ ਆਪਾਂ ਦੁੱਧ ਪਾਉਣ ਡੈਰੀ 'ਚ। ਤੇ ਆਪਣੀ ਜਿਹੜੀ ਓਰੀਜਨਲ ਚਾਬੀ ਸੀ ਉਹ ਲੌਸਟ ਹੋ ਗਈ, ਨਾਲੇ ਉਹ ਲੱਭ ਰਹੇ ਹਾਂਗੇ। ਇਹ ਸੜਕ ਦੇ ਉੱਤੇ ਡਿੱਗ ਪਈ ਕਿਤੇ ਚਾਬੀ। ਲਓ ਜੀ, ਸਾਹਮਣੇ ਡੈਰੀ ਵੀ ਆ ਗਈ। ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਉਹ ਪਈ ਆ ਚਾਬੀ। ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ, ਮਿਲ ਗਈ। ਆ ਗਿਆ।
ਇਹਨੂੰ ਕੱਢੋ ਤੇ ਆ ਲਾਓ ਰੇਹ ਨਾਲ। ਲਓ ਜੀ, ਤੇ ਦੁੱਧ ਆਪਾਂ ਪਾ ਆਂਦਾ ਤੇ ਚੱਲਦੇ ਆ ਘਰ ਨੂੰ। ਉਹ ਸਾਹਮਣੇ ਆ ਗਿਆ ਆਪਣਾ ਘਰ ਆ ਪਾਰਕ ਦੇ ਨਾਲ। ਲਓ ਜੀ, ਪਹੁੰਚ ਗਏ ਘਰੇ। ਓਕੇ ਜੀ, thanks to everyone vlog ਦੇਖਣ ਲਈ। ਮਿਲਦੇ ਹਾਂ ਨਿਊ ਵਲੌਗ ਦੇ ਵਿੱਚ।